Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਸ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਰੁਝਾਨ ਬਹੁਤ ਛੇਤੀ ਵੱਧ ਰਿਹਾ ਹੈ, ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੀਆਂ ਡੇਟਸ ਵੀ ਨਜ਼ਦੀਕ ਆ ਰਹੀਆਂ। ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਜਗਜੋਤ ਸਿੰਘ ਆਹਲੂਵਾਲੀਆ ਜੀ ਨਾਲ ਕਿ ਉਹ ਇੱਥੋਂ ਦੇ ਕੈਂਡੀਡੇਟ ਨੇ। ਹਾਂਜੀ।
ਕੈਂਡੀਡੇਟ ਮੇਰੇ ਵਾਈਫ ਨੇ ਸੋਨੀਆ ਆਹਲੂਵਾਲੀਆ ਜੀ, ਔਰ ਅਸੀਂ 14 ਤਰੀਕ ਲਈ ਇਲੈਕਸ਼ਨ ਹੈ। ਔਰ ਸਭ ਤੋਂ ਪਹਿਲਾਂ ਜਿਹੜਾ ਮੇਰਾ ਮੈਸੇਜ ਆ, ਉਹ ਸਿਰਫ ਯੂਥ ਨੂੰ ਆ। ਸਾਡੀ ਯੂਥ ਇੰਟਰਸਟ ਨਹੀਂ ਰੱਖਦੀ ਪੋਲਿਟਿਕਸ ਦੇ ਵਿੱਚ, ਔਰ ਇਸ ਦੇ ਕਰਕੇ ਜਿਹੜਾ ਸਾਡਾ ਇੱਕ ਮਨੁੱਖੀ ਘਾਣ ਵੀ ਇਸ ਚੀਜ਼ ਨੂੰ ਕਹਿ ਸਕਦੇ ਹਾਂ ਕਿ ਜੇ ਸਾਡੇ ਯੂਥ ਨੂੰ ਨੌਲੇਜ ਨਹੀਂ ਹੈਗੀ, ਉਹ ਘਰਾਂ 'ਚ ਵੋਟਸ ਪਾਉਣ ਲਈ ਨਹੀਂ ਨਿਕਲਦੇ, ਔਰ ਉਹਦੇ ਕਰਕੇ ਸਾਨੂੰ ਬਹੁਤ ਤਰ੍ਹਾਂ ਦੀਆਂ ਇੱਕ ਜਿਹੜਾ ਹੈਗਾ ਵਾ ਸਾਡਾ ਯੂਥ ਪਿੱਛੇ ਰਹਿ ਰਿਹਾ ਵਾ। ਔਰ ਡਿਵੈਲਪਮੈਂਟ ਜਿਹੜੀ ਵਾ, ਅਸੀਂ ਕਹਿੰਦੇ ਡਿਵੈਲਪਮੈਂਟ ਨਹੀਂ ਹੋ ਰਹੀ, ਪਰ ਜੇ ਸਾਡਾ ਯੂਥ ਘਰਾਂ 'ਚੋਂ ਨਿਕਲੇਗਾ, ਆਵਾਜ਼ ਉਠਾਏਗਾ, VOTING ਕਰੇਗਾ, ਉਹਦੇ ਨਾਲ ਬਹੁਤ ਫਰਕ ਪਏਗਾ।
ਠੀਕ ਹੈ, ਜਿਵੇਂ ਤੁਹਾਡਾ ਹੀ ਹੁਣ ਵੋਟਾਂ ਦਾ ਪ੍ਰਚਾਰ ਵੀ ਬਹੁਤ ਤੇਜ਼ੀ ਨਾਲ ਵੱਧ ਰਿਹਾ, ਜਿਵੇਂ ਦਿਨ ਵੀ ਨਜ਼ਦੀਕ ਆ ਰਹੇ ਨੇ, ਜਦੋਂ ਵੋਟਸ ਲੈਣ ਵਾਸਤੇ ਜਾਂਦੇ ਹੋ ਤਾਂ ਜਿੰਨੇ ਵੋਟਰਸ ਹੈ ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੀ ਆਉਣ ਦੇ ਨਾਲ?
ਦੇਖੋ, ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਉਂਦੇ ਸਾਰ ਹੀ ਨਸ਼ਿਆਂ ਨੂੰ ਨੱਥ ਪਾਈ, ਨਸ਼ਿਆਂ ਨੂੰ ਨੱਥ ਪਈ। ਨਸ਼ਿਆਂ ਦੇ ਨਾਲ ਨਾਲ ਹੁਣ ਆਮ ਆਦਮੀ ਪਾਰਟੀ ਨੇ ਸਾਡੇ ਹਲਕੇ ਸ਼ਾਹਕੋਟ ਦੀ ਗੱਲ ਕਰਦਾ, ਪੰਡੋਰੀ ਸਾਹਿਬ ਸਾਡੇ ਹਲਕਾ ਇੰਚਾਰਜ ਆ, ਉਹਨਾਂ ਨੇ 6 ਕਰੋੜ ਦੇ ਕਰੀਬਨ ਪੈਸਾ ਵੰਡਿਆ ਔਰ ਹਰੇਕ ਪਿੰਡ ਨੂੰ ਕਿਸੇ ਨੂੰ 4 ਲੱਖ, ਕਿਸੇ ਨੂੰ 3 ਲੱਖ, ਜਿੱਦਾਂ ਦੇ ਸਰਪੰਚ ਸਾਹਿਬ ਵੱਲੋਂ ਮਤੇ ਪਏ ਹੋਏ ਸੀਗੇ, ਉੱਦਾਂ ਓਨਾ ਕੁ ਪੈਸਾ ਵੰਡਿਆ ਜਾ ਚੁੱਕਿਆ ਵਾ। ਔਰ ਵੋਟਰਸ ਇਸ ਚੀਜ਼ ਨੂੰ ਲੈ ਕੇ ਬੜੇ ਉਤਸ਼ਾਹ 'ਚ ਨੇ, ਕਿਉਂਕਿ ਉਹ ਪੈਸਾ ਲੱਗ ਰਿਹਾ ਪਿੰਡਾਂ ਦੇ ਵਿੱਚ, ਲੱਗ ਰਿਹਾ ਵਾ, ਕਿਤੇ ਗਲੀ ਬਣ ਰਹੀ ਆ, ਕਿਤੇ ਕੋਈ ਨਾਲੀਆਂ ਬਣ ਰਹੀਆਂ, ਜਿਹੜਾ ਜਿਹੜਾ ਕੰਮ ਹੋਣ ਵਾਲਾ, ਕਿਤੇ ਕੋਈ ਜਿਮ ਬਣ ਰਹੇ ਆ, ਕਿਤੇ ਪਾਰਕਾਂ ਬਣ ਰਹੀਆਂ ਵਾ ਬੱਚਿਆਂ ਦੇ ਖੇਡਣ ਵਾਸਤੇ, ਆਹ ਸਭ ਚੀਜ਼ਾਂ ਤਾਂ ਕਰਕੇ ਵੋਟਰ ਬਹੁਤ ਉਤਸ਼ਾਹ ਵਾ।
ਠੀਕ ਹੈ ਜੀ। ਪਹਿਲੇ ਤੌਰ ਤੇ ਵੋਟਸ ਤਾਂ ਤੁਹਾਨੂੰ ਉਤਸ਼ਾਹ ਵੀ ਹੋਊਗਾ ਕਿ ਵੋਟ ਵੀ ਪਵੇਗੀ, ਤੇ ਹੁਣ ਤੁਸੀਂ ਜਾਂਦੇ ਹੋ ਤੇ ਮਨ ਵਿੱਚ ਵੀ ਖੁਸ਼ੀ ਦੇਖ ਰਹੇ ਹੋ। ਪਹਿਲੇ ਤੌਰ ਤੇ ਨੌਜਵਾਨ ਪੀੜ੍ਹੀ ਵਾਸਤੇ ਕੀ ਕੰਮ ਹੋਣਗੇ ਪਿੰਡ ਵਿੱਚ?
ਸਭ ਤੋਂ ਪਹਿਲੇ ਜੀ ਨੌਜਵਾਨ ਪੀੜ੍ਹੀ ਵਾਸਤੇ ਸਭ ਤੋਂ ਸਾਡਾ ਪਹਿਲਾ ਕੰਮ ਇਹੀ ਹੈ ਕਿ ਜਿੱਥੇ ਕਮਰੇ ਹੈਗੇ ਆ ਪਿੰਡਾਂ 'ਚ, ਉੱਥੇ ਜਿਮ ਦੀਆਂ ਮਸ਼ੀਨਾਂ ਦੇ ਦਈਏ, ਔਰ ਜਿੱਥੇ ਕਮਰੇ ਨਹੀਂ ਹੈਗੇ, ਪਹਿਲਾਂ ਅਸੀਂ ਪੈਸਾ ਦਈਏ, ਫੰਡ ਦਈਏ ਵੀ ਕਮਰੇ ਬਣਨ, ਉਸ ਤੋਂ ਬਾਅਦ ਉਹਨਾਂ ਨੂੰ ਜਿਮ ਦੀਆਂ ਮਸ਼ੀਨਾਂ ਵਾਸਤੇ ਵੀ 2 ਲੱਖ ਰੁਪਈਆ ਪਰ ਪਿੰਡ ਨੂੰ ਦਿੱਤਾ ਜਾਵੇ।
ਠੀਕ ਹੈ, ਨਾਲ ਹੀ ਗਲੀਆਂ ਪੱਕੀਆਂ ਕੀਤੀਆਂ ਜਾਣਗੀਆਂ?
ਗਲੀਆਂ 'ਚ ਇੰਟਰਲੋਕ ਟਾਈਲਾਂ ਪੱਕੀਆਂ ਕੀਤੀਆਂ ਜਾਣਗੀਆਂ ਔਰ ਪ੍ਰੋਪਰ ਉਹਦੇ ਲਈ ਇੱਕ ਅਲੱਗ ਤੋਂ ਬਜਟ ਬਣਦਾ ਹੁੰਦਾ ਗਲੀਆਂ ਨਾਲੀਆਂ ਦਾ ਬਜਟ। ਔਰ ਉਹ ਮੈਂ ਲੜ ਰਿਹਾ ਵਾਂ ਬਲਾਕ ਸੰਮਤੀ, ਔਰ ਸਾਡੇ ਕੋਲ ਇੱਕ ਵੱਖਰਾ ਬਜਟ, ਬਲਾਕ ਸੰਮਤੀ ਕੋਲ ਇੱਕ ਵੱਖਰਾ ਬਜਟ ਹੁੰਦਾ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ।
ਠੀਕ ਹੈ, ਸੱਤਾ ਵਿੱਚ ਹੋਰ ਵੀ ਪਾਰਟੀਆਂ ਆਈਆਂ ਜਿਵੇਂ ਤੁਸੀਂ ਗੱਲ ਕਰ ਲੈਂਦੇ ਆ, ਆਪਾਂ BJP ਦੀ ਗੱਲ ਕਰ ਲੈਂਦੇ ਆ, ਆਪਾਂ ਕਰ ਲੈਂਦੇ ਅਕਾਲੀ ਦਲ ਦੀ ਗੱਲ ਕਰ ਲੈਂਦੇ ਹਾਂ, ਆਪਾਂ ਗੱਲ ਕਰ ਲੈਂਦੇ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਨਾਲੋਂ ਵੱਖਰਾ ਜਿਸ ਦਿਨ ਤੋਂ ਸੱਤਾ ਵਿੱਚ ਆਪਣੀ ਭਗਵੰਤ ਮਾਨ ਸਰਕਾਰ ਆਈ ਹੈ, ਉਸ ਦਿਨ ਨੂੰ ਲਈਏ ਤੇ ਅੱਜ ਦੀ ਗੱਲ ਨੂੰ ਲੈ ਕੇ ਇਹ ਹੋਰ ਵੀ ਡਿਵੈਲਪਮੈਂਟ ਨਹੀਂ ਆਉਂਦੀਆਂ ਨੇ, ਪਰ ਪਹਿਲੇ ਦਿਨ ਤੋਂ ਭਗਵੰਤ ਮਾਨ ਸਰਕਾਰ ਨੇ ਆਪਣੇ ਨੌਜਵਾਨ ਪੀੜ੍ਹੀ ਵਾਸਤੇ ਹੁਣ ਜੇ ਗੱਲ ਕਰੀਏ ਖੇਡਾਂ ਦੇ ਮੈਦਾਨਾਂ ਦੇ ਉਦਘਾਟਨ ਤੇ ਉਦਘਾਟਨ ਕਰ ਰਹੇ ਨੇ, ਉਸ ਬਾਰੇ ਕੀ ਕਹਿਣਾ?
ਜੀ। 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 ਦੇਖੋ, ਜਿਹੜੀ ਵੀ ਚੀਜ਼ ਦਾ ਉਦਘਾਟਨ ਹੋ ਜਾਂਦਾ, ਉਹ ਚੀਜ਼ ਬਣਦੀ ਜ਼ਰੂਰ ਹੈ, ਠੀਕ ਹੈ। ਕਈ ਵਾਰੀ ਇੱਦਾਂ ਹੁੰਦਾ ਕਿ ਫੰਡ ਰਿਲੀਜ਼ ਹੋ ਜਾਂਦੇ ਆ, ਪਰ ਸਰਕਾਰ ਕੋਲ ਮੂਹਰੇ ਟਾਈਮ ਘੱਟ ਹੁੰਦਾ ਔਰ ਅਗਲੀ ਜਿਹੜੀ ਗੌਰਮੈਂਟ ਬਣਦੀ ਹੁੰਦੀ ਆ, ਉਹ ਉਸ ਫੰਡ ਚੋਂ ਪੈਸਾ ਚੁੱਕ ਕੇ ਉਹ ਚੀਜ਼ ਬਣਾ ਦਿੰਦੀ ਆ ਔਰ ਨਾਮ ਹੋ ਜਾਂਦਾ ਵੀ ਉਹਨਾਂ ਨੇ ਬਣਾਇਆ। ਅਸੀਂ ਜਿਹੜੀਆਂ ਉਦਘਾਟਨ ਕਰ ਰਹੇ ਹਾਂ, ਉਹਨਾਂ ਵਾਸਤੇ ਫੰਡਸ ਵੀ ਨਾਲ ਦੀ ਨਾਲ ਭਗਵੰਤ ਮਾਨ ਸਰਕਾਰ ਰਿਲੀਜ਼ ਕਰ ਰਹੀ ਹੈ,
ਠੀਕ ਹੈ, ਨਾਲ ਦੀ ਨਾਲ ਫੰਡ ਵੀ ਠੀਕ ਹੈ ਜੀ।
ਰਿਲੀਜ਼ ਹੋ ਰਹੇ।
ਲਾਸਟ ਵਿੱਚ ਜਾਂਦੇ ਵਕਤ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿੰਨੇ ਵੋਟਰਸ ਨੇ ਤੇ ਦਿਨ ਵੀ ਨਜ਼ਦੀਕ ਆ ਰਹੇ ਨੇ, ਦੱਸ ਦਿਓ ਚੈਨਲ ਦੇ।
14 ਤਰੀਕ ਜਿਹੜੀ ਲਾਸਟ ਹੈ ਜੀ ਪੋਲਿੰਗ ਦੀ, ਔਰ ਮੈਂ ਵੋਟਰਸ ਨੂੰ ਇਹੀ ਅਪੀਲ ਕਰੂੰਗਾ ਕਿ ਵੱਧ ਚੜ੍ਹ ਕੇ ਆਪਾਂ ਜਾ ਕੇ ਪੋਲਿੰਗ ਬੂਥਾਂ 'ਤੇ ਵੋਟ ਪੋਲ ਕਰੀਏ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਆਪਣਾ ਮੌਲਿਕ ਅਧਿਕਾਰ ਜਿਹੜਾ ਵਾ ਉਹ ਨਾ ਆਪਾਂ ਗਵਾਈਏ।
ਠੀਕ ਹੈ।
ਜਿਹੜੀ ਸਾਡੇ ਬਲਾਕ ਥੰਮੂਵਾਲ, ਜੋਨ ਥੰਮੂਵਾਲ ਚੋਂ ਬਲਾਕ ਸੰਮਤੀ ਮੈਂਬਰ ਮੇਰੇ ਵਾਈਫ ਸੋਨੀਆ ਆਹਲੂਵਾਲੀਆ ਜੀ ਨੇ।
ਠੀਕ ਹੈ, ਧੰਨਵਾਦ। ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਪਿੰਡ ਥੰਮੂਵਾਲ ਤੋਂ ਗੱਲਬਾਤ ਕਰ ਰਹੇ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਰੱਬ ਵਰਗੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਜਿਹੜੀ ਆ ਸਟਾਰਟ ਹੋ ਚੁੱਕੀ ਆ ਤੇ ਆਪਾਂ ਹਲਕਾ ਸ਼ਾਹਕੋਟ ਤੋਂ ਥੰਮੂਵਾਲ ਜੋਨ ਤੋਂ ਬਲਾਕ ਸੰਮਤੀ ਇਲੈਕਸ਼ਨ ਮੇਰੇ ਵਾਈਫ ਲੜ ਰਹੇ ਆ, ਤੇ ਆਪ ਜੀ ਨੂੰ ਅਪੀਲ ਵੀ ਕਰਦੇ ਆ ਕਿ ਆਪ ਜੀ ਨੇ ਵੱਧ ਚੜ੍ਹ ਕੇ ਇਹ ਪੋਸਟ ਵੀ ਸ਼ੇਅਰ ਕਰਨੀ ਆ ਔਰ ਸਪੋਰਟ ਵੀ ਕਰਨੀ ਆ, ਕਮੈਂਟ ਵੀ ਕਰਨੇ ਨੇ ਔਰ ਜਿੱਥੇ ਜਿੱਥੇ ਹੋ ਸਕੇ ਆਮ ਆਦਮੀ ਪਾਰਟੀ ਦੀ ਸਪੋਰਟ ਵੀ ਕਰਨੀ।
ਠੀਕ ਹੈ ਜੀ। ਜਿਵੇਂ ਤੁਸੀਂ ਦੱਸਿਆ ਸਪੋਰਟਸ ਦੀ ਗੱਲ ਕੀਤੀ ਹੈ, 1 ਟੂ 1 ਜਿੱਦਾਂ ਆਪਾਂ ਕਰਦੇ ਹਾਂ, ਜਿੱਦਾਂ ਤੁਸੀਂ ਜਾਂਦੇ ਹੋ ਵੋਟਰਸ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਆਮ ਆਦਮੀ ਪਾਰਟੀ ਨੂੰ ਲੈ ਕੇ?
ਦੇਖੋ, ਹਾਲ ਹੀ ਵਿੱਚ ਹਲਕਾ ਸ਼ਾਹਕੋਟ ਦੇ ਵਿੱਚ ਪਿੰਦਰ ਸਿੰਘ ਪੰਡੋਰੀ ਜੀ ਹਲਕਾ ਇੰਚਾਰਜ ਨੇ ਔਰ ਹਾਲ ਹੀ 'ਚ 6 ਕਰੋੜ ਰੁਪਈਆ ਸਰਕਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਦਿੱਤਾ ਗਿਆ ਆ ਔਰ ਉਸ ਚੀਜ਼ ਨੂੰ ਲੈ ਕੇ ਲੋਕਾਂ 'ਚ ਇੰਨਾ ਉਤਸ਼ਾਹ ਹੈ, ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਲੋਕ ਵੱਧ ਚੜ੍ਹ ਕੇ ਸਪੋਰਟ ਵੀ ਕਰ ਰਹੇ ਆ। ਜਿਹੜੇ ਵੀ ਪਿੰਡਾਂ 'ਚ ਡੋਰ ਟੂ ਡੋਰ, ਅੱਜ ਅਸੀਂ ਬੱਗਾ ਔਰ ਫਾਈਲਾਲ 'ਚ ਦੇ ਇਕੱਠ ਨੂੰ ਇਕੱਠ ਕੀਤਾ ਸੀਗਾ ਐਂਡ ਉਸ ਤੋਂ ਬਾਅਦ ਲੰਗੇਵਾਲ ਪਿੰਡ ਮੇਰੇ ਜ਼ੋਨ 'ਚ ਆਉਂਦਾ, ਉੱਥੇ ਡੋਰ ਟੂ ਡੋਰ ਕੀਤਾ। ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਲੋਕ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਡੋਰ ਟੂ ਡੋਰ ਜਦੋਂ ਆਪਾਂ ਚੱਲਦੇ ਹਾਂ, ਡੋਰ ਟੂ ਡੋਰ 'ਚ ਲੋਕਾਂ ਦਾ ਇੰਨਾ ਉਤਸ਼ਾਹ ਹੈ ਕਿਉਂਕਿ ਲੋਕਾਂ ਦੇ ਕੁਛ ਕਿਸੇ ਦੀ ਗਲੀ ਬਣ ਰਹੀ ਆ, ਕੰਮ ਚੱਲ ਰਿਹਾ ਔਰ ਪੈਸੇ ਪੰਚਾਇਤਾਂ ਨੂੰ ਗ੍ਰਾਂਟਾਂ ਦੇ ਵਿੱਚ ਆਏ ਹੋਏ ਆ ਔਰ ਉਹਨਾਂ ਨੂੰ ਇੰਨਾ ਉਤਸ਼ਾਹ ਹੈ ਕਿ ਜਿਹੜਾ ਕੰਮ ਹੁਣ ਤੁਹਾਨੂੰ ਪਤਾ ਕਿ ਜਦੋਂ ਚੋਣ ਜਾਬਤਾ ਲੱਗ ਜਾਂਦਾ ਵਾ, ਸਾਰੇ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਆ। ਉਹਨਾਂ ਨੂੰ ਪਤਾ ਕਿ ਜਦੋਂ ਇਹ ਚੋਣਾਂ ਦਾ ਕੰਮ ਨਿਬੜ ਗਿਆ, ਨਾਲ ਦੀ ਨਾਲ ਹੀ ਇਹ ਆਪਣਾ ਕੰਮ ਸ਼ੁਰੂ ਹੋ ਜਾਣਾ ਵਾ ਡਿਵੈਲਪਮੈਂਟ ਦਾ। ਜਿਹੜੇ ਪੈਸੇ ਆਏ ਹੋਏ ਆ ਪੰਚਾਇਤਾਂ ਨੂੰ, ਉਹ ਲੱਗਣੇ ਸ਼ੁਰੂ ਹੋ ਜਾਣੇ। ਇਸ ਕਰਕੇ ਬਹੁਤ ਹੀ ਉਤਸ਼ਾਹ ਆ।
ਠੀਕ ਹੈ ਜੀ। ਖੁਸ਼ੀ ਬਹੁਤ ਹੈ ਜੀ ਜਦੋਂ ਆਪਣੀ ਆਮ ਆਦਮੀ ਸੱਤਾ ਵਿੱਚ ਆਈ ਸੀ ਜੀ।
ਜੀ।
ਮੁੱਖ ਰੱਖਦੇ ਹਾਂ ਕਿ ਆਪਣੇ ਪਿੰਡ ਥੰਮੂਵਾਲ ਦੀ ਮੁੱਖ ਗੱਲ ਕਰਦੇ ਹੋਏ ਆਪਾਂ ਜੇ ਗੱਲ ਕਰਦੇ ਹਾਂ, ਕਿਹੜੇ ਕਿਹੜੇ ਵਿਕਾਸ ਹੋਣ ਵਾਲੇ ਅਜੇ ਬਾਕੀ ਨੇ?
ਜੀ, ਦੇਖੋ, ਥੰਮੂਵਾਲ ਦੇ ਵਿੱਚ ਕੁਛ ਸੜਕ ਵਗੈਰਾ ਦਾ, ਕੁਛ ਇੰਟਰਲੋਕ ਦਾ ਕੰਮ ਥੋੜ੍ਹਾ ਪਿਆ ਆ। ਉਹ ਅਸੀਂ ਆਲਮੋਸਟ ਜਦੋਂ ਵੀ ਆਹ ਇਲੈਕਸ਼ਨ ਖਤਮ ਹੁੰਦੀ ਹੈ, ਫੰਡ ਰਿਲੀਜ਼ ਹੋ ਜਾਣੇ ਆ, ਕੰਮ ਸ਼ੁਰੂ ਹੋ ਜਾਣਾ।
ਠੀਕ ਹੈ ਜੀ। ਦੇਖੀਏ ਤਾਂ ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਉਪਰਾਲੇ ਨਵੇਂ ਆਉਣਗੇ?
ਨੌਜਵਾਨ ਪੀੜ੍ਹੀ ਨੂੰ ਸਭ ਤੋਂ ਪਹਿਲਾਂ ਤਾਂ ਜੀ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਇੰਨੇ ਪਰਚੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਹੋ ਚੁੱਕੇ ਆ ਔਰ ਹਰੇਕ ਪਿੰਡ ਨੂੰ ਜਿੰਮ ਵਾਸਤੇ ਮਸ਼ੀਨਾਂ ਲਈ 2 ਲੱਖ ਰੁਪਏ ਪ੍ਰਤੀ ਪਿੰਡ ਜਾ ਚੁੱਕਾ ਆ।
ਠੀਕ ਹੈ, 2 ਲੱਖ, ਠੀਕ ਹੈ। ਔਰ ਬੱਚਿਆਂ ਦੇ ਖੇਡਾਂ ਦੇ ਮੈਦਾਨ?
ਬੱਚਿਆਂ ਨੂੰ ਖੇਡਣ ਨੂੰ ਲੈ ਕੇ ਜੀ ਹਰੇਕ ਪਿੰਡ ਦੇ ਵਿੱਚ, ਮੈਂ ਪਿੰਡ ਮੇਰਾ ਸੰਢਾਵਾਲ ਹੈ, ਅਸੀਂ ਪਾਰਕ ਬਣਾ ਦਿੱਤੀ ਆ, ਉਹਦੇ ਵਿੱਚ ਪੰਘੂੜੇ, ਹੋਰ ਖੇਡ ਐਕਟੀਵਿਟੀ ਦੀਆਂ ਚੀਜ਼ਾਂ ਉਹ 'ਚ ਲੱਗ ਚੁੱਕੀਆਂ।
ਠੀਕ ਹੈ। ਜੇ ਆਪਾਂ ਜ਼ੋਨ ਦੀ ਗੱਲ ਕਰਦੇ ਹਾਂ, ਤੁਹਾਡੇ ਜ਼ੋਨ ਦੇ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਨੇ?
ਮੇਰੇ ਪਿੰਡ, ਮੇਰੇ ਜ਼ੋਨ ਦੇ ਵਿੱਚ ਜੀ ਫਾਜ਼ਿਲਵਾਲ, ਬੱਗਾ, ਸੰਢਾਵਾਲ, ਥੰਮੂਵਾਲ, ਭੋਏਪੁਰ, ਲੰਗੇਵਾਲ ਤੇ ਸਾਲਾਪੁਰ।
ਸ਼ਾਲਾਪੁਰ।
ਹਾਂਜੀ।
ਠੀਕ ਹੈ। ਲਾਸਟ ਵਿੱਚ ਜਾਂਦੇ ਵਕਤ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਜਨਤਾ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਭਗਵੰਤ ਸਿੰਘ ਮਾਨ ਸਰਕਾਰ ਹਜੇ 1.5 ਸਾਲ ਤੁਹਾਡੇ ਕੋਲ ਹੈ ਜੀ ਔਰ ਉਸ ਤੋਂ ਬਾਅਦ ਇਹ ਸਰਕਾਰ ਰਿਪੀਟ ਵੀ ਹੋ ਜਾਣੀ ਆ। ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ, ਵੋਟਿੰਗ ਪਾਓ, VOTING ਜ਼ਰੂਰ ਪਾਓ। ਇਹ ਤੁਹਾਡਾ ਇੱਕ ਹੱਕ ਵਾ ਔਰ ਮੇਰੇ ਖਿਆਲ ਨਾਲ ਜਿਹੜਾ ਆਪਣਾ ਇੱਕ ਮੌਲਿਕ ਅਧਿਕਾਰ ਆ, ਆਪਾਂ ਨੂੰ ਖੋਣਾ ਨਹੀਂ ਚਾਹੀਦਾ। ਜ਼ਰੂਰ ਪਿੰਡ ਘਰ ਚੋਂ ਨਿਕਲ ਕੇ ਪੋਲਿੰਗ ਬੂਥ ਪੋਲ 'ਤੇ ਜਾ ਕੇ ਪੋਲਿੰਗ ਕਰੋ। ਔਰ ਇਸ ਤੋਂ ਥੰਮੂਵਾਲ ਜੋਨ ਚੋਂ ਮੇਰੀ ਵਾਈਫ ਸੋਨੀਆ ਆਹਲੂਵਾਲੀਆ ਜੀ ਕੈਂਡੀਡੇਟ ਨੇ ਔਰ ਹਰੇਕ ਪਿੰਡ 'ਚ ਪੋਸਟਰ ਲੱਗ ਚੁੱਕੇ ਨੇ। ਆਪ ਜੀ ਨੇ ਕਿਰਪਾ ਕਰਨੀ। ਮੈਂ ਸਰੋਤਿਆਂ ਨੂੰ ਔਰ ਵੋਟਰਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਵੋਟਾਂ 'ਚ ਹਿੱਸਾ ਪਾਓ।
ਇਹ ਤੇ ਆਪਣੀ ਗੱਲ ਹੋ ਗਈ। ਲਾਸਟ ਵਿੱਚ ਜਾਂਦੇ ਹੋਏ ਨੌਜਵਾਨ ਪੀੜ੍ਹੀ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਉਲਝੇ ਨੇ?
ਮੈਂ ਨੌਜਵਾਨ ਪੀੜ੍ਹੀ ਨੂੰ ਇੱਕੋ ਅਪੀਲ ਕਰਨੀ ਚਾਹੁੰਦਾ ਕਿ ਹਰੇਕ ਪਿੰਡ ਨੂੰ ਮਾਨ ਸਾਹਿਬ ਨੇ ਹਰੇਕ ਪਿੰਡ ਨੂੰ ਜਿੰਮ ਦੇ ਰਹੇ ਆ। ਜਿੰਮ ਕੁਛ ਪਿੰਡਾਂ ਨੂੰ ਜਿੰਮ ਜਾ ਚੁੱਕੇ ਆ, ਜਿੰਮ ਦੀਆਂ ਮਸ਼ੀਨਾਂ ਕੁਛ ਨੂੰ ਦੇਣੀਆਂ ਵਾ, ਸਪੋਰਟਸ ਕਿੱਟਾਂ ਵੀ ਬਾਅਦ 'ਚ ਵੰਡੀਆਂ ਜਾਣਗੀਆਂ ਔਰ ਕਈਆਂ ਨੂੰ ਵੰਡ ਚੁੱਕੇ ਆ ਸਪੋਰਟਸ ਕਿੱਟਾਂ। ਬਸ ਮੈਂ ਅਪੀਲ ਕਰਦਾ ਕਿ ਨਸ਼ਿਆਂ ਨੂੰ ਛੱਡੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ, ਸਿਹਤ ਵਾਲੇ ਹੋਵੋ।